ਹਿੰਦੁਸਤਾਨ ਜਲੰਧਰ ਤੋਂ ਅਸੀਂ ਉਹਨਾਂ ਦਾ ਔਰ ਉਹਨਾਂ ਦੇ ਨਾਲ ਆਈ ਹੋਈ ਪੂਰੀ ਟੀਮ ਦਾ ਸਵਾਗਤ ਕਰਦੇ ਹਾਂ।
ਚਾਹੋਗੇ ਅੱਜ ਜ਼ਿਲ੍ਹਾ ਪੁਲਿਸ ਵੱਲੋਂ ਮਹਾਸ਼ਿਵਰਾਤਰੀ ਦੀ ਇਸ ਸ਼ੋਭਾ ਯਾਤਰਾ ਨੂੰ ਲੈ ਕੇ?
ਸ਼ੋਭਾ ਯਾਤਰਾ ਨੂੰ ਲੈ ਕੇ ਪੂਰੇ ਸ਼ਹਿਰ ਵਿੱਚ ਸੁਰੱਖਿਆ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਹਰ ਚੌਂਕ ਵਿੱਚ, ਹਰ ਜਗ੍ਹਾ ਤੇ ਪੁਲਿਸ ਵਾਲੇ ਸਾਡੀ ਤਾਇਨਾਤ ਆ। ਅਸੀਂ ਚਾਹੁੰਦੇ ਹਾਂ ਅ, ਬਾਬੇ ਦੀ ਕਿਰਪਾ ਨਾਲ ਬਿਲਕੁਲ ਸ਼ਾਂਤੀ ਨਾਲ ਇਹ ਸਾਰਾ ਕੰਮ ਸੰਪੰਨ ਹੋ ਜਾਵੇ।
ਸਰ, ਕਿੱਦਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ ਸ਼ੋਭਾ ਯਾਤਰਾ 'ਚ?
ਸ਼ੋਭਾ ਯਾਤਰਾ ਦੇ ਮੁਕੰਮਲ ਸੁਰੱਖਿਆ ਬੰਦ ਕੀਤੇ ਗਏ। ਅੱਗੇ ਪਿੱਛੇ ਸਾਈਡਾਂ ਤੇ ਸਾਰੀ ਫੋਰਸ ਲਗਾਈ ਗਈ ਹੈ ਅ- ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰ ਸਕੇ।
ਮੈਂ ਇੰਸਪੈਕਟਰ ਹਰਸਨਦੀਪ ਸਿੰਘ, ਐਸਐਚਓ ਸਿਟੀ ਗੁਰਦਾਸਪੁਰ। ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਹਾਰਦਿਕ ਵਧਾਈ ਦਿੰਦਾ ਵਾਂ। ਮਾਨਯੋਗ ਐਸਐਸਪੀ ਗੁਰਦਾਸਪੁਰ ਵੱਲੋਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਅੱਜ ਮਹਾ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਚੱਲ ਰਹੀ ਆ, ਉਹਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ ਤਾਂ ਜੋ ਇਹਨੂੰ ਸਹੀ ਤਰੀਕੇ ਨਾਲ ਸੰਪੰਨ ਕੀਤਾ ਜਾਵੇ ਤੇ ਕੋਈ ਸ਼ਰਾਰਤੀ ਅਨਸਰ ਇਹਦੇ ਵਿੱਚ ਕੋਈ ਗੜਬੜ ਨਾ ਕਰ ਸਕੇ ਜੀ।
ਭਾਈ, ਕੀ ਕਹਿਣਾ ਚਾਹੋਗੇ ਔਰ ਕਿੱਦਾਂ ਦੀ ਸ਼ੋਭਾ ਯਾਤਰਾ ਚੱਲ ਰਹੀ ਹੁਣ ਤੱਕ?
ਸ਼ੋਭਾ ਯਾਤਰਾ ਤੁਹਾਡੇ ਸਾਹਮਣੇ ਜੀ, ਲਗਾਤਾਰ ਸਭ ਠੀਕ ਠਾਕ ਚੱਲ ਰਿਹਾ ਵਾ ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਸੰਪੰਨ ਕਰਵਾਇਆ ਜਾਏਗਾ ਜੀ।
ਆਮ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਮ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕੀਤੀ ਜਾਵੇਗੀ ਕਿ ਸ਼ਿਵਰਾਤਰੀ ਦੇ ਮੌਕੇ ਜਿਹੜਾ ਵਾ ਵੀ ਇਹਨੂੰ ਧੂਮ-ਧਾਮ ਨਾਲ ਮਨਾਇਆ ਜਾਵੇ, ਜਾਬਤੇ 'ਚ ਰਿਹਾ ਜਾਵੇ ਤਾਂ ਕਾਨੂੰਨ ਦੇ ਕਿਸੇ ਨਾਲ ਤੋੜ ਕੇ ਨਾ, ਕਾਨੂੰਨ ਦੇ ਦਾਇਰੇ 'ਚ ਰਿਹਾ ਜਾਵੇ ਜੀ।
ਜੀ ਸਰ।
ਪੁਲਿਸ ਦਾ ਸਹਿਯੋਗ ਕਰੋ ਤਾਂ ਜੋ ਆਪਾਂ ਸ਼ਿਵਰਾਤਰੀ ਨੂੰ ਜਿਹੜੀ ਆ ਧੂਮ-ਧਾਮ ਨਾਲ ਮਨਾ ਸਕੀਏ।